ਪਰਲੇ ਪਾਸਿਓਂ ਨਾ ਇਹੋ ਜਿਹਾ ਸ਼ਾਟ ਮਿਲੇਗਾ ਚੱਲ ਇਧਰ ਕੜਾਹ ਪ੍ਰਸ਼ਾਦ ਹੈਗਾ ਵਾ ਪਰਲੇ ਪਾਸੇ ਜ਼ਬਰਦਸਤ।
ਮਨ ਦਾਸ ਸੁਆਸ ਜਗਤ ਗੁਰੂ ਕੀ ਪਾਰਸ ਪੇਟ ਪਰਸ ਪਾਰਸ ਪੇਟ ਪਰਸ ਦਰਿਆ ਰਾਮਦਾਸ ਰਾਮਦਾਸ। ਸਮਰੱਥ ਗੁਰੂ ਸਿਰ ਤਨ ਤਨ।
ਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੋ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹ ਸੋ ਪਾਵੈ ਨਾਮ ਜਿਤੈ ਮਨ ਵਸਿਆ, ਵਾਜੇ ਸਬਦ ਘਨੇਰੇ। ਕਹੈ।